ਇੰਪਰੂਵਮੈਂਟ ਟਰਸਟ ਨੂੰ ਮਿਲੇਗੀ ਨਵੀਂ ਇਮਾਰਤ, ਪੱਤਰਕਾਰਾਂ ਨੂੰ ਮੀਡੀਆ ਹਾਊਸ ਵੀ ਬਣਾ ਕੇ ਦੇਵੇਗਾ ਇੰਪਰੂਵਮੈਂਟ ਟਰਸਟ। ਆਓ ਸੁਣਾਉਂਦੇ ਹਾਂ ਤੁਹਾਨੂੰ ਕੀ ਕਿਹਾ ਵਿਧਾਇਕ ਸ਼ੈਰੀ ਕਲਸੀ ਅਤੇ ਸੰਜੀਵ ਸ਼ਰਮਾ ਨੇ। ਤੁਸੀਂ ਬਣੇ ਰਹੋ PUNJAB ਚੁਰਾਸੀ ਲਾਈਵ ਦੇ ਨਾਲ। ਪੱਤਰਕਾਰ ਲੱਕੀ ਦੀ ਖਾਸ ਰਿਪੋਰਟ ਗੁਰਦਾਸਪੁਰ ਤੋਂ।
ਬੜੀ ਖੁਸ਼ੀ ਦੀ ਗੱਲ ਹੈ, ਅੱਜ ਗੁਰਦਾਸਪੁਰ ਵਿਖੇ ਅ, ਰਮਨ ਬਹਿਲ ਜੀ ਹਲਕਾ ਇੰਚਾਰਜ, ਸਾਡਾ ਜ਼ਿਲ੍ਹਾ ਪ੍ਰਧਾਨ ਜੋਬਨ ਜੀ ਔਰ ਰਾਜੀਵ ਸ਼ਰਮਾ ਜਿਹਦੀ ਅਣਥੱਕ ਮਿਹਨਤ ਸਦਕਾ ਅੱਜ ਜਿਹੜਾ ਇੰਪਰੂਵਮੈਂਟ ਟਰਸਟ ਦਾ ਜਿਹੜਾ ਦਫ਼ਤਰ ਹੈ, ਉਹਦੀ ਨਵੀਂ ਉਸਾਰੀ ਕੀਤੀ ਜਾ ਰਹੀ ਹੈ। ਸੋ ਮੈਨੂੰ ਬੜੀ ਖੁਸ਼ੀ ਹੈ ਵੀ ਜਿਹੜਾ ਗੁਰਦਾਸਪੁਰ ਹੈ, ਉਹ ਤਰੱਕੀ ਦੀਆਂ ਲੀਹਾਂ ਤੇ ਚੱਲਦਾ ਹੋਇਆ ਨਜ਼ਰ ਆ ਰਿਹਾ। ਇਸ ਲਈ ਸਾਰੀ ਟੀਮ ਵਧਾਈ ਦੀ ਪਾਤਰ ਹੈ ਔਰ ਮੈਂ ਸਪੈਸ਼ਲੀ ਇੱਥੇ ਵਧਾਈ ਦੇਣ ਪਹੁੰਚਿਆ ਔਰ ਮੈਨੂੰ ਮਾਣ ਹੈ, ਇਹੋ ਮਿਹਨਤ, ਇਹੋ ਤਰੱਕੀ। ਲੋਕ ਕੀ ਚਾਹੁੰਦੇ ਨੇ? ਲੋਕ ਇਹੋ ਚਾਹੁੰਦੇ ਨੇ ਵੀ ਸਾਡਾ ਏਰੀਆ ਡਿਵੈਲਪ ਕਿਸ ਤਰ੍ਹਾਂ ਹੋਵੇ। ਜਿੱਥੇ ਜਿੱਥੇ ਡਿਵੈਲਪਮੈਂਟ ਹੁੰਦੀ ਆ, ਲੋਕ ਆਪਣੇ ਆਪ ਹੀ ਜੁੜਦੇ ਜਾਂਦੇ ਨੇ। ਸੋ ਮੈਂ ਧੰਨਵਾਦ ਕਰਦਾ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੰਜਾਬ ਜਿਹੜਾ ਤਰੱਕੀ ਦੀਆਂ ਰਾਹਾਂ ਤੇ ਚੱਲ ਰਿਹਾ ਹੈ। ਜਿੱਤ ਜਿੱਤਾਂਗੇ ਜ਼ਰੂਰ ਜੀ। ਤਰਨਤਾਰਨ ਦਾ ਦੇਖ ਲਓ, ਹਾਲੇ ਤੇ ਆ ਥੋੜੇ ਦਿਨ ਹੋਏ ਨੇ ਇਲੈਕਸ਼ਨ ਜਿੱਤ ਕੇ ਆਏ ਆ। ਪ੍ਰੋਪਰਲੀ ਸਾਡੇ ਸਾਰੇ ਐਮਐਲਏ ਸਾਹਿਬਾਨ, ਸਾਡੇ ਹਲਕਾ ਇੰਚਾਰਜ, ਸਾਡੇ ਚੇਅਰਮੈਨ ਸਾਹਿਬਾਨ, ਸਾਡੇ ਸਾਰੇ ਪ੍ਰਧਾਨ ਪੂਰੇ ਅ, ਤਤਪਰ ਨੇ, ਤਗੜੇ ਹੋ ਕੇ ਇਲੈਕਸ਼ਨ ਵੀ ਲੜਨਗੇ ਔਰ ਬਲਾਕ ਸੰਮਤੀ ਦਾ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਉਹ ਚੇਅਰਮੈਨ ਵੀ ਜਿਹੜੇ ਆਮ ਆਦਮੀ। ਬਸ ਝਾੜੂ ਚੱਲ ਰਿਹਾ ਜੀ ਸਾਡਾ, ਰਫਤਾਰ ਵੈਰੀ ਗੁੱਡ। ਠੀਕ ਹੈ ਜੀ। ਸੋ ਕਹਿਣ ਦਾ ਭਾਵ ਉਦਘਾਟਨਾਂ ਦਾ ਜ਼ੋਰ ਆ। ਅ, ਮੈਨੂੰ ਖੁਸ਼ੀ ਹੈ ਵੀ ਸਾਡੇ ਕੋਲ ਕੰਮ ਹੀ ਇੰਨਾ ਕੁ ਹੈ ਵੀ ਇਹ ਸਾਲ ਜਿਹੜਾ ਸਾਰਾ ਉਹ ਉਦਘਾਟਨਾਂ ਤੇ ਜਿਹੜਾ ਰਹੂਗਾ ਜੀ ਸਾਡਾ। Thank you.
Gurdaspur Vidhan Sabha ਹਲਕੇ ਲਈ ਬਹੁਤ ਇੱਕ ਖੁਸ਼ੀਆਂ ਭਰਿਆ ਦਿਨ ਹੈ ਕਿ ਅੱਜ ਉਹ ਇੰਪਰੂਵਮੈਂਟ ਟਰਸਟ, ਜਿਹੜੀ ਪਿਛਲੇ ਕਾਂਗਰਸ ਰਾਜ ਦੇ ਵਿੱਚ ਕਰਜ਼ਿਆਂ 'ਚ ਡੁੱਬੀ ਪਈ ਸੀ, ਜਿਹਦਾ ਸਰਮਾਇਆ ਖਤਮ ਹੋ ਚੁੱਕਾ ਸੀਗਾ, ਅੱਜ ਉਸ ਇੰਪਰੂਵਮੈਂਟ ਟਰਸਟ ਨੇ ਪਿਛਲੇ ਦੋ ਢਾਈ ਸਾਲ ਦੀ ਮਿਹਨਤ ਤੋਂ ਬਾਅਦ ਆਪਣਾ ਦਫ਼ਤਰ ਉਸਾਰੀ ਕਰਨ ਜਾ ਰਹੀ ਆ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਉਹਦਾ ਨੀਂਹ ਪੱਥਰ ਅੱਜ ਸਾਡਾ ਬਹੁਤ ਹੀ ਅਜ਼ੀਜ਼ ਨੌਜਵਾਨ ਅਮਰ ਸ਼ੇਰ ਸਿੰਘ ਕਲਸੀ, ਜਿਹੜੇ ਐਮਐਲਏ ਬਟਾਲਾ ਵੀ ਨੇ ਔਰ ਸਾਡੇ ਪੰਜਾਬ ਦੇ ਅ, ਕਾਰਜਕਾਰੀ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ, ਅੱਜ ਉਹਨਾਂ ਦੇ ਹੱਥਾਂ ਦੇ ਨਾਲ ਹੋ ਰਿਹਾ। ਔਰ ਅੱਜ ਇਸ ਉਚੇਚੇ ਪ੍ਰੋਗਰਾਮ ਦੇ ਵਿੱਚ ਜੋਬਨ ਜੀ, ਜਿਹੜੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨੇ, ਤੇਜ਼ ਤਰਾਰ ਲੀਡਰ ਵੀ ਨੇ, ਵਧੀਆ ਸਾਥੀ ਨੇ, ਡਿਸਟ੍ਰਿਕਟ ਪਲੈਨਿੰਗ ਬੋਰਡ ਦੇ ਚੇਅਰਮੈਨ ਨੇ, ਔਰ ਮੈਂ ਸਮਝਦਾ ਵੀ ਰਾਜੀਵ ਸ਼ਰਮਾ ਇੱਕ ਇਲਾਕੇ ਦਾ ਸੇਵਕ ਤੇ ਕਾਮਾ ਹੀ ਕਹੂੰਗਾ। ਸੋ ਮੈਨੂੰ ਸ਼ੈਰੀ ਜੀ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ, ਮੁੱਖ ਮੰਤਰੀ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਡਾਕਟਰ ਰਵਜੋਤ ਜੀ ਦਾ, ਵੀ ਜਿਨ੍ਹਾਂ ਨੇ ਦੋ ਕਰੋੜ ਰੁਪਏ ਦੀ ਲਾਗਤ ਦੇ ਨਾਲ ਇੰਪਰੂਵਮੈਂਟ ਟਰਸਟ ਦਾ ਆਪਣਾ ਦਫ਼ਤਰ ਤਿਆਰ ਕਰਨ ਜਾ ਰਹੇ ਆ। ਇੰਨੇ ਸਾਲ ਤੇ ਦਫ਼ਤਰ ਵੱਲ ਕਿਸੇ ਨੇ ਸੋਚਿਆ ਹੀ ਨਹੀਂ ਔਰ ਇਹ ਚਾਲੀ ਮਰਲੇ ਦੇ ਵਿੱਚ ਤਕਰੀਬਨ ਬਣੇਗਾ ਔਰ ਛੇ ਮਹੀਨੇ ਦੇ ਵਿੱਚ ਇਹਦੀ ਇੱਕ ਸਟੋਰੀ ਜਿਹੜੀ ਆ ਉਹ ਕੰਪਲੀਟ ਹੋ ਜਾਊਗੀ ਔਰ ਲੋਕਾਂ ਨੂੰ ਉਹ ਦਫ਼ਤਰ ਦੇ ਵਿੱਚ ਆਰਾਮ ਹੋਊਗਾ ਆਪਣੇ ਕੰਮਾਂ ਕਾਰਾਂ ਲਈ ਆਉਣ ਲਈ, ਕਰਨ ਲਈ। ਔਰ ਮੈਨੂੰ ਅੱਜ ਗੁਰਦਾਸਪੁਰ ਵਾਸੀਆਂ ਨੂੰ ਦੱਸਦੇ ਖੁਸ਼ੀ ਆ ਕਿ ਇਹ ਗੁਰਦਾਸਪੁਰ ਦੀ ਇੰਪਰੂਵਮੈਂਟ ਟਰਸਟ ਨੇ ਪਿਛਲੇ ਸਾਰੇ ਰਿਕਾਰਡ ਤੋੜੇ ਨੇ। ਕਾਰਨ ਕੀ ਆ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਿਹਦੇ ਮੈਂ ਸਮਝਦਾ ਵੀ ਜਿਹਦੀ ਨੀਤੀਆਂ, ਪਾਲਿਸੀਜ਼ ਆ, ਸਾਡਾ ਅਜ਼ੀਜ਼ ਅਮਨ ਸ਼ੇਰ ਸਿੰਘ ਕਲਸੀ, ਜ਼ਿਲ੍ਹੇ 'ਚ ਜੋਬਨ ਜੀ, ਰਜੀਵ ਜੀ, ਆਪਾਂ ਸਾਰੇ ਹੀ ਉਹਨਾਂ ਪਾਲਿਸੀਜ਼ ਨੂੰ ਲੋਕਾਂ ਤੱਕ ਇੰਪਲੀਮੈਂਟ ਕਰ ਰਹੇ ਆ। ਔਰ ਜਿਹੜੇ ਪਹਿਲੇ ਪ੍ਰੋਗਰਾਮ ਸੀਗੇ ਉਹ ਲੁੱਟ ਤੇ ਘਸੁੱਟ ਦੇ ਸੀਗੇ। ਮੈਂ ਬਹੁਤ ਵਾਰ ਕਹਿ ਚੁੱਕਾ ਵੀ ਕਾਂਗਰਸ ਰਾਜ ਦੇ ਵਿੱਚ ਇੰਪਰੂਵਮੈਂਟ ਟਰਸਟ ਨੂੰ ਲੁੱਟਿਆ ਗਿਆ ਔਰ ਜਿਸ ਵਕਤ ਕਲਸੀ ਸਾਹਿਬ ਪ੍ਰਾਪਰਟੀਆਂ ਦੀ ਬੋਲੀਆਂ ਹੁੰਦੀਆਂ ਸਨ, ਕਿਤੇ ਤਾਂ ਟਰਾਂਸਪੇਰੈਂਸੀ ਨਹੀਂ ਸੀ, ਪਾਰਦਰਸ਼ਤਾ ਨਹੀਂ ਸੀਗੀ। ਆਪਣੇ ਚਹੇਤਿਆਂ ਦੇ ਨਾਲ ਤਿੰਨ ਤਿੰਨ ਬੋਲੀਆਂ ਪਾਈਆਂ ਜਾਂਦੀਆਂ ਸੀ, ਰਿਜ਼ਰਵ ਪ੍ਰਾਈਸ ਤੇ ਬੋਲੀਆਂ ਖਤਮ ਹੋ ਜਾਂਦੀਆਂ ਸੀ ਤੇ ਬਾਹਰ ਜਾ ਕੇ ਉਹਦੀ ਦੁਬਾਰਾ ਬੋਲੀ ਹੁੰਦੀ ਸੀ ਔਰ ਉਹ ਜਿਹੜਾ ਪੈਸਾ ਇੰਪਰੂਵਮੈਂਟ ਟਰਸਟ ਕੋਲ ਆਉਣਾ ਚਾਹੀਦਾ ਸੀਗਾ, ਉਹ ਸਿਆਸੀ ਲੋਕਾਂ ਦੀ ਜੇਬਾਂ ਦੇ ਵਿੱਚ ਜਾਂਦਾ ਸੀ।
ਜਾਂਚ ਕਰੋ, ਤੁਹਾਡੀ ਸਰਕਾਰ ਜਾਂਚ।
ਅਸੀਂ ਲੋਕਾਂ ਦੀ ਕਚਹਿਰੀ 'ਚ ਦੱਸਣਾ ਚਾਹੁੰਦੇ ਹਾਂ, ਅਸੀਂ ਕਾਨੂੰਨ ਦੇ ਦੀ ਗੱਲ ਬਾਅਦ 'ਚ ਆ, ਅਖਲਾਕੀ ਗੱਲ ਪਹਿਲਾਂ ਨੇ। ਲੋਕਾਂ ਨੂੰ ਪਤਾ ਹੋਵੇ ਅੱਜ ਉਹ ਇੰਪਰੂਵਮੈਂਟ ਟਰਸਟ ਆ। ਅੱਜ ਜਿਹੜੇ ਸਾਡੇ ਵਿਰੋਧੀ ਨੇ ਉਹ ਕਹਿੰਦੇ ਨੇ ਜੀ ਗੋਤ ਪੋਖਰ ਦੇ ਉੱਤੇ ਡਿਵੈਲਪਮੈਂਟ ਕਿਉਂ ਹੋ ਰਹੀ ਆ, ਆਜ਼ਾਦ ਨਗਰ 'ਚ ਇੰਪਰੂਵਮੈਂਟ ਟਰਸਟ ਕਿਉਂ ਕਰ ਰਹੀ ਆ? ਉਹ ਬੰਦਾ ਪੁੱਛੇ, ਤੁਸੀਂ ਕਰ ਨਹੀਂ ਸਕੇ, ਜੇ ਇੰਪਰੂਵਮੈਂਟ ਟਰਸਟ ਸ਼ਹਿਰਾਂ ਚੋਂ ਨਿਕਲ ਕੇ ਪਿੰਡਾਂ ਤੱਕ ਜਾ ਰਹੀ ਆ ਤੇ ਸ਼ੈਰੀ ਜੀ, ਇਹ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦੀ ਸੋਚ ਆ, ਜਿੰਨੇ ਰਾਜਨੀਤੀ ਦੀ ਰੂਪ ਨੂੰ ਬਦਲਿਆ ਤੇ ਅੱਜ ਇੰਨੀ ਡਿਵੈਲਪਮੈਂਟ ਹੋ ਰਹੀ ਆ। ਆ ਬੈਠੇ ਨੇ ਚੇਅਰਮੈਨ ਸਾਹਿਬ, ਸਾਰੇ ਮੈਂਬਰ ਸਾਹਿਬਾਨ ਨੇ ਚਾਰ ਕਰੋੜ ਦੇ ਕਰੀਬ ਸ਼ਹਿਰ ਦੀ ਉਸਾਰੀ ਲਈ ਪੈਸਾ ਵੱਖਰਾ ਰੱਖਿਆ, ਜਿਹਦੀ ਮਿਊਨਿਸਪਲ ਕਮੇਟੀ ਐਨਓਸੀ ਨਹੀਂ ਦੇ ਰਹੀ ਸਾਨੂੰ। ਜੇ ਐਨਓਸੀ ਮਿਲ ਜਾਏ ਤੇ ਆ ਪੰਜ ਕਰੋੜ ਰੁਪਈਆ ਸ਼ਹਿਰ ਦੇ ਵਿੱਚ ਲੱਗਣ ਜਾਊਗਾ। ਸੋ ਕਹਿਣ ਤੋਂ ਭਾਵ ਵੀ ਜਿਸ ਵਕਤ ਸ਼ੈਰੀ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤੇ ਦਾਸ ਨੂੰ ਮੌਕਾ ਮਿਲਿਆ ਇੱਥੇ ਅਤੇ ਹਲਕਾ ਇੰਚਾਰਜ, ਤੇ ਉਸ ਵਕਤ ਗਿਆਰਾਂ ਕਰੋੜ ਰੁਪਈਆ ਕਿਸਾਨਾਂ ਦਾ ਦੇਣ ਵਾਲਾ ਸੀਗਾ, ਜਿਹੜੇ ਇੰਪਰੂਵਮੈਂਟ ਟਰਸਟ ਦੇ ਦਫ਼ਤਰ ਦੇ ਬਾਹਰ ਧਰਨਾ ਲਾ ਕੇ ਬੈਠੇ ਸੀਗੇ। ਪਹਿਲਾ ਕੰਮ ਕੀਤਾ ਭਗਵੰਤ ਮਾਨ ਜੀ ਦੀ ਸਰਕਾਰ ਨੇ ਕਿ ਉਹਨਾਂ ਦਾ ਬਣਦਾ ਹੱਕ ਜਿਹੜਾ ਗਿਆਰਾਂ ਕਰੋੜ ਰੁਪਈਆ, ਜਿਹਨਾਂ ਦੀਆਂ ਜ਼ਮੀਨਾਂ ਚਲੇ ਗਈਆਂ ਸੀਗੀਆਂ, ਉਹ ਉਹਨਾਂ ਨੂੰ ਗਿਆਰਾਂ ਕਰੋੜ ਰੁਪਈਆ ਜੋਬਨ ਜੀ ਵਾਪਸ ਦਿੱਤਾ। ਉਹਨਾਂ ਨੇ ਘਰਾਂ 'ਚ ਜਾ ਕੇ ਅੱਗੇ ਪ੍ਰਾਪਰਟੀ ਖਰੀਦੀ। ਔਰ ਉਸ ਤੋਂ ਬਾਅਦ ਅੱਜ ਤੁਸੀਂ ਵੇਖ ਰਹੇ ਹੋ ਚਾਰੇ ਪਾਸੇ ਜਾਓ, ਸੱਤ ਨੰਬਰ ਸਕੀਮ 'ਚ ਜਾ ਕੇ ਵੇਖੋ, ਲੋਕ ਜਾਂਦੇ ਨਹੀਂ ਸੀਗੇ, ਅੱਜ ਉੱਥੇ ਜਿਹੜਾ ਪਾਰਕ ਬਣਿਆ ਉਹ ਕਿਸੇ ਚੰਡੀਗੜ੍ਹ ਦੇ ਪਾਰਕ ਤੋਂ ਘੱਟ ਨਹੀਂ ਆ। ਦੂਸਰੀਆਂ ਸਕੀਮਾਂ 'ਤੇ ਚਲੇ ਜਾਓ। ਇਹਨਾਂ ਦਾ ਸਾਡਾ ਮੇਨ ਮਕਸਦ ਇਹੋ ਹੀ ਆ ਵੀ ਰਾਜਨੀਤੀ ਦਾ ਵੀ ਲੋਕਾਂ ਦੀ ਸੇਵਾ ਤੇ ਵਿਕਾਸ, ਔਰ ਉਹ ਜਿਹੜੀ ਗੁੜ੍ਹਤੀ ਆ ਸੇਵਾ ਤੇ ਵਿਕਾਸ ਦੀ, ਉਹ ਸਾਨੂੰ ਆਪਣੀ ਲੀਡਰਸ਼ਿਪ ਤੋਂ, ਅਰਵਿੰਦ ਕੇਜਰੀਵਾਲ ਜੀ ਤੋਂ, ਭਗਵੰਤ ਮਾਨ ਜੀ ਤੋਂ ਮਿਲੀ ਆ, ਔਰ ਜਿਹਦੀ ਮੈਂ ਸਮਝਦਾ ਸਾਡੇ ਜ਼ਿਲ੍ਹੇ ਦੇ ਅਗਵਾਈ ਸ਼ੈਰੀ ਕਲਸੀ ਜੀ, ਜੋਬਨ ਜੀ, ਰਜੀਵ ਜੀ, ਆਪਾਂ ਸਾਰੇ ਹੀ ਇੱਕ ਟੀਮ ਦੇ ਤੌਰ ਦੇ ਉੱਪਰ ਕਰ ਰਹੇ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਆ ਵੇਖਿਓ, ਇੰਪਰੂਵਮੈਂਟ ਟਰਸਟ ਆਉਂਦੇ ਸਮੇਂ ਦੇ ਵਿੱਚ ਗੁਰਦਾਸਪੁਰ ਦੇ ਵਿਕਾਸ ਦੇ ਵਿੱਚ ਬਹੁਤ ਵੱਡਾ ਹਿੱਸਾ ਪਾਉਣ ਜਾ ਰਿਹਾ।